ਪੰਜਾਬ ਪੁਲਿਸ ਦੇ ਸਾਬਕਾ DIG ਹਰਚਰਨ ਸਿੰਘ ਭੁੱਲਰ ਦੀ ਉਹ ਕਾਲ ਰਿਕਾਰਡਿੰਗ ਆਈ ਸਾਹਮਣੇ, ਜਿਸ ਵਿੱਚ DIG ਭੁੱਲਰ ਅੱਠ ਲੱਖ ਰੁਪਏ ਦੀ ਮੰਗ ਕਰ ਰਿਹਾ ਹੈ। ਸ਼ਿਕਾਇਤਕਰਤਾ ਨੇ ਵਿਚੋਲੇ ਨੂੰ ਪੰਜ ਲੱਖ ਰੁਪਏ ਦਿੱਤੇ, ਜੋ ਇਹ ਕਾਲ ਰਿਕਾਰਡਿੰਗ ਦੇ ਵਿੱਚ ਸਾਰੇ ਖੁਲਾਸੇ ਹੋ ਗਏ ਨੇ। ਭੁੱਲਰ ਦੇ ਵੱਲੋਂ ਕਿਵੇਂ ਵਿਚੋਲੇ ਨਾਲ ਗੱਲਬਾਤ ਕੀਤੀ ਜਾ ਰਹੀ ਹੈ ਤੇ ਕਿੰਨੇ ਪੈਸੇ ਲੈਣ ਦੀ ਗੱਲ ਕੀਤੀ ਜਾ ਰਹੀ ਹੈ ਤੇ ਕਿਸ ਕਿਸ ਨੂੰ ਇਹ ਪੈਸੇ ਦੇਣੇ ਨੇ, ਇਸ ਦੇ ਬਾਰੇ ਵੀ ਭੁੱਲਰ ਨੇ ਇਹ ਸਾਰੀ ਗੱਲਬਾਤ ਕੀਤੀ ਹੈ। ਹੋਰ ਦੋ ਅਧਿਕਾਰੀ ਫਸਦੇ ਨਜ਼ਰ ਆ ਰਹੇ ਨੇ, ਜਿਨ੍ਹਾਂ ਦਾ ਭੁੱਲਰ ਨੇ ਨਾਮ ਲੈ ਦਿੱਤਾ ਹੈ। ਤੁਸੀਂ ਜੁੜੇ ਹੋ Lok - Rai ਨਿਊਜ਼ ਨਾਲ, ਬਹੁਤ ਬਹੁਤ ਸਵਾਗਤ ਤੁਹਾਡਾ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਤੇ ਘੰਟੀ ਦਾ ਬਟਨ ਦਬਾ ਦਿਓ ਤਾਂ ਕਿ ਤੁਹਾਨੂੰ ਹਰ ਰੋਜ਼ ਪੰਜਾਬ ਦੀ ਨਵੀਂ ਜਾਣਕਾਰੀ, ਨਵੀਂ ਅਪਡੇਟ ਤੁਹਾਡੇ ਤੱਕ ਪਹੁੰਚ ਸਕੇ। ਸੋ ਪੰਜਾਬ ਪੁਲਿਸ ਦੇ ਸਸਪੈਂਡ ਕੀਤੇ ਹੋਏ DIG ਭੁੱਲਰ, ਜਿਸ ਨੇ ਰਿਸ਼ਵਤ ਦੇ ਲਏ ਅੱਠ ਲੱਖ ਰੁਪਏ, ਉਸ ਅੱਠ ਲੱਖ ਦੇ ਵਿੱਚੋਂ ਪੰਜ ਲੱਖ ਰੁਪਏ ਪਹਿਲੀ ਕਿਸ਼ਤ ਕਿਰਸ਼ਾਨੂ ਦੇ ਰਾਹੀਂ ਜਦੋਂ ਲਈ ਗਈ ਤਾਂ ਉਸ ਸਮੇਂ ਉਹਨਾਂ ਦੀ ਉਹ ਰਿਕਾਰਡਿੰਗ ਹੋਈ, ਜਿਹੜੀ ਰਿਕਾਰਡਿੰਗ ਕੱਲ੍ਹ CBI ਨੇ ਉਹ ਅਦਾਲਤ ਵਿੱਚ ਸੌਂਪੀ ਏ, ਜਿਸ ਦੇ ਵਿੱਚ ਕਿਹੜੀ ਗੱਲਬਾਤ ਹੋ ਰਹੀ ਹੈ ਕ੍ਰਿਸ਼ਾਨੂ ਨਾਲ ਤੇ ਕ੍ਰਿਸ਼ਾਨੂ ਕਿਵੇਂ ਭੁੱਲਰ ਨੂੰ ਇਹ ਸਾਰੀ ਗੱਲ ਦੱਸ ਰਿਹਾ ਹੈ। ਸੋ ਅੱਠ ਲੱਖ ਰੁਪਏ ਰਿਸ਼ਵਤ ਦੇ ਚਰਚਿਤ ਮਾਮਲੇ ਦੇ ਵਿੱਚ ਵਿਚੋਲੇ ਕ੍ਰਿਸ਼ਾਨੂ ਸ਼ਾਰਦਾ ਅਤੇ ਪੰਜਾਬ ਦੇ DIG ਭੁੱਲਰ ਦੇ ਵਿੱਚ ਇਹ ਨਵੀਂ ਰਿਕਾਰਡਿੰਗ ਜੋ ਸਾਹਮਣੇ ਆਈ ਏ, ਉਹ ਗੱਲਬਾਤ ਹੈ ਜੋ CBI ਦੀ ਗ੍ਰਿਫਤ ਦੇ ਵਿੱਚ ਆਏ ਕ੍ਰਿਸ਼ਾਨੂ ਨੇ ਭੁੱਲਰ ਨਾਲ ਕੀਤੀ ਸੀ। ਇਸ ਵਿੱਚ ਭੁੱਲਰ ਨੇ ਰਿਸ਼ਵਤ ਦੀ ਰਕਮ ਲੈ ਕੇ ਕ੍ਰਿਸ਼ਾਨੂ ਨੂੰ ਆਪਣੇ ਦਫ਼ਤਰ ਵਿੱਚ ਬੁਲਾਇਆ ਸੀ, ਜੋ ਬਸ ਇਸੇ ਰਿਕਾਰਡਿੰਗ ਦੇ ਆਧਾਰ ਤੇ ਹੀ ਭੁੱਲਰ ਦੀ ਭੂਮਿਕਾ ਪੱਕੀ ਹੋ ਗਈ ਸੀ ਅਤੇ CBI ਨੇ ਕੁਝ ਦੇਰ ਬਾਅਦ ਮੋਹਾਲੀ ਦਫ਼ਤਰ ਜਾ ਕੇ ਉਸ ਨੂੰ ਗ੍ਰਿਫਤਾਰ ਕਰ ਲਿਆ ਸੀ। CBI ਨੇ ਹਾਲ ਹੀ ਵਿੱਚ ਇਸ ਕੇਸ ਵਿੱਚ ਚਾਰਜ ਸ਼ੀਟ ਦਾਖਲ ਕਰ ਦਿੱਤੀ ਹੈ। ਇਸ ਚਾਰਜ ਸ਼ੀਟ ਵਿੱਚ ਇਸ ਰਿਕਾਰਡਿੰਗ ਨੂੰ ਸ਼ਾਮਲ ਕੀਤਾ ਗਿਆ ਹੈ। ਇਸ ਦੇ ਆਧਾਰ ਤੇ ਭੁੱਲਰ ਨੂੰ ਗ੍ਰਿਫਤਾਰ ਕੀਤਾ ਗਿਆ ਸੀ। ਭੁੱਲਰ ਨੇ ਅੱਠ ਲੱਖ ਰੁਪਏ ਰਿਸ਼ਵਤ ਮੰਗ ਕੀਤੀ ਸੀ, ਜਦੋਂ ਕਿ ਸ਼ਿਕਾਇਤਕਰਤਾ ਨੇ ਵਿਚੋਲੇ ਨੂੰ ਪੰਜ ਲੱਖ ਰੁਪਏ ਦਿੱਤੇ ਸਨ। CBI ਨੇ ਸੋਲਾਂ ਅਕਤੂਬਰ ਨੂੰ ਸੈਕਟਰ ਇੱਕੀ ਦੇ ਵਿੱਚ ਵਿਚੋਲੇ ਕ੍ਰਿਸ਼ਾਨੂ ਸ਼ਾਰਦਾ ਨੂੰ ਰੰਗੇ ਹੱਥੀਂ ਫੜਿਆ ਸੀ। CBI ਨੂੰ ਉਸ ਤੋਂ ਪੰਜ ਲੱਖ ਰੁਪਏ ਬਰਾਮਦ ਹੋਏ ਗਏ ਸਨ ਅਤੇ ਉਹ ਮੰਨ ਵੀ ਗਿਆ ਸੀ ਕਿ ਇਹ ਰਕਮ ਉਸਨੇ ਭੁੱਲਰ ਦੇ ਕਹਿਣ ਤੇ ਸ਼ਿਕਾਇਤਕਰਤਾ ਆਕਾਸ਼ ਬੱਤਾ ਤੋਂ ਲਈ ਏ। ਇਸ ਤੋਂ ਬਾਅਦ CBI ਨੇ ਕ੍ਰਿਸ਼ਾਨੂ ਤੋਂ ਭੁੱਲਰ ਦੇ ਫੋਨ ਤੇ ਕਾਲ ਕਰਵਾਈ ਸੀ ਤੇ ਇਹ ਪੁਸ਼ਟੀ ਹੋ ਸਕੇ ਕਿ ਇਹ ਰਕਮ ਭੁੱਲਰ ਨੇ ਹੀ ਮੰਗੀ ਏ। ਸੋ ਕ੍ਰਿਸ਼ਾਨੂ ਨੇ ਜਦੋਂ CBI ਦੇ ਸਾਹਮਣੇ ਕਾਲ ਕੀਤੀ ਸੀ ਤਾਂ ਕਿਹੜੀ ਗੱਲਬਾਤ ਹੋਈ ਸੀ, ਉਸ ਵਿੱਚ ਕ੍ਰਿਸ਼ਾਨੂ ਪਹਿਲਾਂ ਕਹਿੰਦੇ ਨੇ, ਹੈਲੋ ਸਰ, ਉਹਨੂੰ ਅੱਠ ਕਹੇ ਸੀ, ਪੰਜ ਫੜਾ ਗਿਆ ਏ। ਭੁੱਲਰ, ਪਹਿਲਾਂ ਉਰੇ ਆ, ਫਿਰ ਗੱਲ ਕਰਾਂਗੇ, ਉਹਨੂੰ ਨਾਲ ਲੈ ਕੇ ਆ ਇੱਥੇ ਦਫ਼ਤਰ ਵਿੱਚ। ਕ੍ਰਿਸ਼ਾਨੂ, ਉਹ ਤਾਂ ਚੰਡੀਗੜ੍ਹ ਹੈ ਸਰ, ਮੈਨੂੰ ਕਹਿੰਦਾ ਪੰਜ ਫੜਾ ਦੇ। ਭੁੱਲਰ, ਹੁਣ ਤੂੰ ਪਹਿਲਾਂ ਪੈਸੇ ਲੈ ਆ ਮੇਰੇ ਕੋਲ ਤੇ ਉਹਨੂੰ ਨਾਲ ਲੈ ਕੇ ਆ, ਉਹਦੇ ਨਾਲ ਇੱਥੇ ਬੈਠ ਕੇ ਦਫ਼ਤਰ ਵਿੱਚ ਡੀਲ ਕੀਤੀ ਜਾਵੇਗੀ। ਸੋ ਕ੍ਰਿਸ਼ਾਨੂ ਅੱਗੋਂ ਕਹਿੰਦਾ, ਠੀਕ ਹੈ ਸਰ।
ਇਹ ਗੱਲਬਾਤ ਤੋਂ ਸਾਫ਼ ਸੀ ਕਿ ਰਿਸ਼ਵਤ ਭੁੱਲਰ ਨੇ ਹੀ ਮੰਗੀ ਸੀ। ਉਸ ਤੋਂ ਜਦੋਂ ਪਤਾ ਲੱਗਿਆ ਕਿ ਸ਼ਿਕਾਇਤਕਰਤਾ ਨੇ ਅੱਠ ਲੱਖ ਵਿੱਚੋਂ ਪੰਜ ਲੱਖ ਦਿੱਤੇ ਸਨ, ਤਾਂ ਭੁੱਲਰ ਨੇ ਵਿਚੋਲੇ ਨੂੰ ਰਕਮ ਅਤੇ ਸ਼ਿਕਾਇਤਕਰਤਾ ਨੂੰ ਨਾਲ ਲੈ ਕੇ ਆਉਣ ਲਈ ਦਫ਼ਤਰ ਬੁਲਾਇਆ ਸੀ। ਸੋ ਡਾਇਰੀ ਵਿੱਚ ਜਿਨ੍ਹਾਂ ਦੇ ਨਾਮ ਉਹ ਅਜੇ ਵੀ ਰਡਾਰ ਤੇ ਹਨ। CBI ਨੂੰ ਕਿਰਸ਼ਾਨੂ ਦੇ ਘਰੋਂ ਜੋ ਡਾਇਰੀ ਮਿਲੀ ਸੀ, ਉਸ ਵਿੱਚ ਜਿਨ੍ਹਾਂ ਅਫਸਰਾਂ ਦੇ ਨਾਂ ਸਨ, ਉਹ ਅਜੇ ਵੀ CBI ਦੀ ਰਡਾਰ ਤੇ ਹਨ। CBI ਨੇ ਉਹਨਾਂ ਦੇ ਖਿਲਾਫ ਜਾਂਚ ਖੁੱਲ੍ਹੀ ਰੱਖੀ ਹੋਈ ਹੈ ਅਤੇ ਉਹਨਾਂ ਦੀ ਭੂਮਿਕਾ ਸਾਹਮਣੇ ਆਉਣ ਤੇ ਉਹਨਾਂ ਦੇ ਖਿਲਾਫ ਕਾਰਵਾਈ ਵੀ ਹੋਵੇਗੀ। ਸੋ CBI ਨੇ ਦੋ ਮਹੀਨੇ ਪਹਿਲਾਂ ਮੰਡੀ ਗੋਬਿੰਦਗੜ੍ਹ ਦੇ ਇੱਕ ਸਕ੍ਰੈਪ ਡੀਲਰ ਨਾਲ, ਜਿਸ ਦਾ ਆਕਾਸ਼ ਬੱਤਾ ਨਾਮ ਦਾ, ਜਿਸ ਨੇ ਸ਼ਿਕਾਇਤ ਕਿਰਸ਼ਾਨੂ ਤੇ ਭੁੱਲਰ ਨੂੰ ਗ੍ਰਿਫਤਾਰ ਕਰਵਾਇਆ ਸੀ। ਸੋ ਇਹ ਮਾਮਲਾ ਉਸਨੇ ਦੋ ਮਹੀਨੇ ਪਹਿਲਾਂ CBI ਨੂੰ ਦਿੱਤਾ ਸੀ। CBI ਦੇ ਵੱਲੋਂ ਇਹ ਪੂਰਾ ਜਾਲ ਬੁਣਿਆ ਗਿਆ ਸੀ, ਜੋ ਆਕਾਸ਼ ਬੱਤਾ ਨੂੰ ਨੋਟ ਦਿੱਤੇ ਗਏ ਸੀ, ਆਕਾਸ਼ ਬੱਤਾ ਨੂੰ ਸਿੰਮਾਂ ਦਿੱਤੀਆਂ ਗਈਆਂ ਸੀ। ਜਿਹੜੀ ਗੱਲਬਾਤ ਹੋਣੀ ਸੀ ਆਕਾਸ਼ ਬੱਤਾ ਦੇ ਨਾਲ ਕਿਰਸ਼ਾਨੂ ਦੀ, ਉਸ ਦੇ ਲਈ ਇੱਕ ਇੰਸਪੈਕਟਰ, ਸਬ ਇੰਸਪੈਕਟਰ ਸੀ ਜੋ CBI ਦਾ, ਉਹ ਦਿੱਤਾ ਗਿਆ ਸੀਗਾ। ਉਹ ਸਾਈਡ ਤੇ ਜਦੋਂ ਖੜ੍ਹ ਜਾਂਦਾ ਸੀ ਜਾ ਕੇ, ਸਾਰੀ ਉਹਨਾਂ ਦੀ ਆਪਸੀ ਮਿਲਣੀ ਤੇ ਗੱਲਬਾਤ ਜਿਹੜੀ ਹੁੰਦੀ ਸੀ ਉਹ ਸੁਣਦਾ ਸੀਗਾ। ਸੋ ਉਹ ਬੱਤਾ ਨੂੰ ਇੱਕ ਅਪਰਾਧਿਕ ਮਾਮਲੇ ਵਿੱਚ ਰਾਹਤ ਦੇਣ ਦੇ ਨਾਂ ਤੇ ਅੱਠ ਲੱਖ ਰੁਪਏ ਰਿਸ਼ਵਤ ਮੰਗ ਰਹੇ ਸਨ। ਅਜਿਹੇ ਵਿੱਚ ਬੱਤਾ ਨੇ ਫਿਰ CBI ਨੂੰ ਸ਼ਿਕਾਇਤ ਦਿੱਤੀ ਸੀ ਤੇ CBI ਨੂੰ ਭੁੱਲਰ ਦੇ ਘਰੋਂ ਸਾਢੇ ਸੱਤ ਕਰੋੜ ਰੁਪਏ ਨਗਦ ਤੇ ਹੋਰ ਗਹਿਣੇ, ਘੜੀਆਂ ਬਰਾਮਦ ਹੋਈਆਂ ਸੀ ਔਰ ਮਹਿੰਗੀ ਸ਼ਰਾਬ ਬਰਾਮਦ ਹੋਈ ਸੀ ਔਰ ਉਸ ਦੀ ਜਾਇਦਾਦ ਜ਼ਮੀਨ ਜਿਹੜੀ ਹੈ ਉਸ ਦੇ ਕਾਗਜ਼ਾਤ ਜੋ CBI ਨੂੰ ਮਿਲੇ ਸੀ। ਸੋ CBI ਨੇ ਹੁਣ ਜੋ DIG ਭੁੱਲਰ ਦਾ ਉਹ ਚਾਰਜ ਸ਼ੀਟ ਦਾਖਲ ਕੀਤੀ ਹੈ, ਜਿਸ ਵਿੱਚ ਸਾਰੇ ਸਬੂਤ ਸਾਹਮਣੇ ਆ ਗਏ ਨੇ ਜੋ ਉਸ ਦੇ ਨਾਲ ਗੱਲਬਾਤ ਹੋ ਰਹੀ ਸੀ ਕਿਰਸ਼ਾਨੂ ਦੀ, ਕਿਰਸ਼ਾਨੂ ਦੇ ਵੱਲੋਂ ਜਿਹੜਾ ਅੱਠ ਲੱਖ ਰੁਪਇਆ ਲਿਆ ਗਿਆ ਸੀ ਜੋ ਹਰਚਰਨ ਸਿੰਘ ਭੁੱਲਰ ਦਾ ਸੀ।